ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਨਾ ਇੱਕ ਛੋਟੀ ਜਿਹੀ ਵੀਡੀਓ ਜਿਹੜੇ ਫ਼ਰੀਦਕੋਟ ਵਾਲੇ MP ਨੇ ਉਹਨਾਂ ਦੀ ਸੁਣੀ ਹੈ, ਤੁਹਾਨੂੰ ਵੀ ਸੁਣਾਉਣੀ ਹੈ ਤੇ ਉਹਦੇ ਤੇ ਆਪਾਂ ਗੱਲ ਵੀ ਕਰਨੀ ਹੈ। ਅੱਛਾ, ਇਹ ਜਦੋਂ ਨਾ ਢੰਡੋਰਾ ਪਿੱਟਣਗੇ, ਇਹ ਕਹਿਣਗੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਤੇ ਆਹ ਨਾ ਇਹਦੀ ਵੀਡੀਓ ਪਹਿਲਾਂ ਸੁਣਿਓ, ਫੇਰ ਮੈਨੂੰ ਦੱਸਿਓ ਵੀ ਇਹ MP ਸਾਹਿਬ ਕਿਹਦੇ ਸਕੇ ਨੇ ਤੇ ਇਹ ਕਿਹਨੂੰ ਆਪਣਾ ਬਣਾ ਸਕਦੇ ਨੇ। ਆਹ ਸੁਣ ਲਿਓ ਪਹਿਲਾਂ।
ਹਾਲਾਂਕਿ ਉਹਦੇ ਵਿੱਚ ਤੁਹਾਡੇ ਭਰਾ ਵੀ ਹੈ।
ਕਿਹੜੀ ਭਰਾ ਮੇਰਾ ਕੋਈ ਨਾ ਮੇਰੀ ਭੈਣ ਹੈ ਕੋਈ, ਨਾ ਮੇਰਾ ਭਰਾ ਹੈ ਕੋਈ।
ਅਮਰ ਕੌਰ ਜਸਵਿੰਦਰ ਸਿੰਘ ਤੁਹਾਡਾ
ਨਹੀਂ, ਕੋਈ ਮੇਰੀ ਭੈਣ ਨਾ ਮੇਰਾ ਕੋਈ ਭਰਾ ਨਹੀਂ, ਨਾ ਮੇਰੀ ਕੋਈ ਭੈਣ ਹੈ ਤੇ ਆਹ
ਤੁਹਾਡੇ ਤੇ ਇਲਜ਼ਾਮ
ਹੁਣ ਇਹ ਨਾ ਪੱਤਰਕਾਰ ਕਹਿੰਦਾ ਵੀ ਤੁਹਾਡੇ ਤੇ ਇਲਜ਼ਾਮ ਲਾਏ ਨੇ ਤੁਹਾਡੀ ਭੈਣ ਨੇ ਤੇ ਤੁਹਾਡੇ ਭਰਾ ਨੇ। ਭੈਣ ਕਹਿੰਦੀ ਵੀ ਮੇਰਾ ਜਿਹੜਾ ਭਰਾ ਹੈ MP ਸਰਬਜੀਤ ਸਿੰਘ, ਉਹ ਡੋਡੇ ਖਾਂਦਾ ਵੀ ਹੈ, ਪੀਂਦਾ ਵੀ ਹੈ, ਡੋਡੇ ਵੇਚਦਾ ਵੀ ਹੈ। ਤੇ ਭਰਾ ਕਹਿੰਦਾ ਸਾਡੇ MP ਸਾਹਿਬ ਨੇ ਕੋਠੀ ਦੱਬ ਲਈ। ਹੁਣ ਪੱਤਰਕਾਰ ਕਹਿੰਦਾ ਵੀ ਇਲਜ਼ਾਮ ਲਾਏ, ਇਹ ਕੀ ਕਹਿੰਦਾ? ਕਹਿੰਦਾ ਨਾ ਮੇਰੀ ਕੋਈ ਭੈਣ ਹੈ, ਨਾ ਮੇਰਾ ਕੋਈ ਭਰਾ ਹੈ। ਹਾਲਾਂਕਿ ਹਰੇਕ ਘਰ ਦੇ ਵਿੱਚ ਝਗੜਾ ਹੁੰਦਾ, ਤੂੰ ਤੂੰ ਮੈਂ ਮੈਂ ਹੁੰਦੀ ਹੈ, ਸਾਰਿਆਂ ਦੇ ਹੁੰਦੀ ਹੈ, ਸਾਡੇ ਵੀ ਹੁੰਦੀ ਹੈ। ਕਿਹੜਾ ਪਰਿਵਾਰ ਹੈ ਜਿੱਥੇ ਹੁੰਦੀ ਨਹੀਂ ਤੂੰ ਤੂੰ ਮੈਂ ਮੈਂ? ਸਭ ਹੋਣੀ ਵੀ ਚਾਹੀਦੀ ਹੈ। ਉਹ ਜਿਵੇਂ ਸਿਆਣੀਆਂ ਬੀਬੀਆਂ ਕਹਿੰਦੀਆਂ, ਜਿਹਦੇ ਚਾਰ ਭਾਂਡੇ ਹੋਣਗੇ ਉਹੀ ਖੜਕਣਗੇ, ਜਿਹਦੇ ਭਾਂਡੇ ਹੋਣੇ ਹੀ ਨਹੀਂ ਉਹ ਖੜਕਣਗੇ ਕਿੱਦਾਂ? ਇਹ ਸਿਆਣਪ ਹੈ ਬਜ਼ੁਰਗਾਂ ਦੀ। ਤੇ ਹੁਣ ਇਹ MP ਸਾਹਿਬ ਕਹਿੰਦੇ ਨਾ ਮੇਰੀ ਕੋਈ ਭੈਣ ਹੈ, ਨਾ ਮੇਰਾ ਕੋਈ ਭਰਾ ਹੈ, ਤੇ ਉਦਾਂ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਸ਼ਬਦ ਪਤਾ ਕਿੱਦਾਂ ਦੇ ਪੜ੍ਹਦੇ ਆ? ਜਦੋਂ ਇਹ ਇਲੈਕਸ਼ਨ ਲੜੀ ਇਹਨਾਂ ਨੇ, ਇਹਨੂੰ ਰੱਟਾ ਲਵਾਇਆ ਗਿਆ ਸੀ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਸਾਈ। ਇਦਾਂ ਦੇ ਸ਼ਬਦ ਪੜ੍ਹਦੇ ਸੀ ਇਹ। ਤੇ ਹੁਣ ਕਹਿੰਦਾ ਨਾ ਮੇਰੀ ਕੋਈ ਭੈਣ ਹੈ, ਨਾ ਕੋਈ ਮੇਰਾ ਭਰਾ ਹੈ। ਕਿਉਂ ਕਹਿੰਦਾ?
ਕਿਉਂਕਿ ਜਿਹੜੀ ਕੋਠੀ ਵਿੱਚ ਇਹ ਚੰਡੀਗੜ੍ਹ ਪਤਾ ਨਹੀਂ ਮੋਹਾਲੀ ਰਹਿੰਦੇ ਨੇ, ਉਹ 5-6 ਕਰੋੜ ਦੀ ਕੋਠੀ ਹੈ, ਜਿਹਦੇ ਵਿੱਚ ਇਹਦੀ ਭੈਣ ਦਾ ਵੀ ਹਿੱਸਾ ਸੀ, ਇਹਦੇ ਭਰਾ ਦਾ ਵੀ ਹਿੱਸਾ ਸੀ। ਇਹ ਇਕੱਲਾ ਦੱਬੀ ਬੈਠਾ। ਜਦੋਂ ਉਹਨਾਂ ਨੇ ਕਿਹਾ ਵੀ ਸਾਡਾ ਵੀ ਹਿੱਸਾ ਦੇ, ਉਦੋਂ ਉਹਨਾਂ ਨੂੰ ਇਹ ਕਹਿੰਦਾ ਤੁਹਾਡਾ ਕੋਈ ਹਿੱਸਾ ਨਹੀਂ, ਜਾਣੀ ਕਿ ਦੱਬੀ ਬੈਠਾ। ਉਹ ਫਿਰ ਚਰਚਾ ਛਿੜ ਗਈ ਸੀ। ਤੇ ਹੁਣ ਜਦੋਂ ਪੱਤਰਕਾਰ ਕਹਿੰਦਾ ਵੀ ਤੁਹਾਡੇ ਤੇ ਇਲਜ਼ਾਮ ਲੱਗੇ ਸੀ, ਤੁਹਾਡੀ ਭੈਣ ਨੇ ਲਾਏ, ਤੁਹਾਡੇ ਭਰਾ ਨੇ ਲਾਏ, ਸ਼ਰੇਆਮ ਮੁੱਕਰ ਗਿਆ, ਕਹਿੰਦਾ ਨਾ ਮੇਰੀ ਕੋਈ ਭੈਣ ਹੈ, ਨਾ ਮੇਰਾ ਕੋਈ ਭਰਾ ਹੈ। ਫ਼ਰੀਦਕੋਟ ਵਾਲਿਓ, ਜਿਹੜਾ ਬੰਦਾ ਇਹ ਕਹਿ ਸਕਦਾ ਵੀ ਨਾ ਮੇਰਾ ਕੋਈ ਭਰਾ ਹੈ, ਨਾ ਮੇਰੀ ਕੋਈ ਭੈਣ ਹੈ, ਤਾਂ ਫਿਰ ਤੁਹਾਡਾ ਕੀ ਲੱਗਦਾ ਇਹ? ਤੁਸੀਂ ਵੋਟਾਂ ਪਾ ਕੇ MP ਬਣਾਤਾ, ਤੁਹਾਡੇ ਲਈ ਕੀ ਕੀ ਲਈ ਬੈਠਾ? ਵੈਸੇ ਮੈਂ ਜਦੋਂ ਵੀਡੀਓ ਪਾਉਣਾ ਨਾ, ਫ਼ਰੀਦਕੋਟ ਦੇ ਲੋਕਾਂ ਦੇ ਫੋਨ ਬਹੁਤ ਆਉਂਦੇ ਆ। ਉਹ ਕਹਿੰਦੇ ਸਾਡੇ ਕੋਲੋਂ ਇਹ ਪਹਿਲੀ ਵਾਰ ਜ਼ਿੰਦਗੀ 'ਚ ਬਹੁਤ ਵੱਡੀ ਗਲਤੀ ਹੋਈ ਹੈ, ਪਹਿਲੀ ਵਾਰ। ਕਹਿੰਦੇ ਦੁਬਾਰਾ ਅਸੀਂ ਕੋਈ ਗਲਤੀ ਕਰਾਂਗੇ ਨਹੀਂ। ਫ਼ਰੀਦਕੋਟ ਦੇ ਲੋਕ ਹੀ ਕਹਿੰਦੇ ਆ। ਮਤਲਬ ਜਿਹੜਾ ਆਪਣੇ ਸਕੇ ਭੈਣ ਭਰਾ ਦਾ ਨਹੀਂ ਹੋ ਸਕਦਾ, ਤੇ ਜਿਹੜੇ ਵੋਟਾਂ ਪਾਉਂਦੇ ਨੇ ਉਹਨਾਂ ਦਾ ਕੀ ਬਣ ਜਾਊਗਾ, ਇਹ ਤਾਂ ਸ਼ਰੇਆਮ ਪਤਾ ਹੈ। ਅੱਛਾ, ਇੱਕ ਗੱਲ ਹੋਰ ਅੱਜ ਮੈਂ ਇਹ ਵੀਡੀਓ ਵਿੱਚ ਕਹਿਣੀ ਹੈ। ਇਹਨੇ ਵਾਸਤਾ ਪਤਾ ਕੀ ਪਾਇਆ ਸੀ ਜਦੋਂ ਇਲੈਕਸ਼ਨ ਜਿੱਤੀ ਹੈ? ਕਹਿੰਦਾ ਮੇਰੇ ਪਿਤਾ ਜੀ ਸ਼ਹੀਦ ਨੇ, ਉਹਨਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਤੇ ਸਿੱਖ ਕੌਮ ਲਈ ਮਹਾਨ ਕੰਮ ਕੀਤਾ। ਇਹਦਾ ਪਿਤਾ ਸ਼ਹੀਦ ਨਹੀਂ ਹੈਗਾ, ਇਹ ਗੱਲ ਚੇਤੇ ਰੱਖਿਓ। ਭਾਰਤ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਗਾਂਧੀ ਦੇ ਨਾਲ ਉਹ ਗਨਮੈਨ ਸੀ, ਤੇ ਜਿਹੜਾ ਬੰਦਾ ਗਨਮੈਨ ਹੋਵੇ ਤੇ ਗਨਮੈਨ ਹੁੰਦਿਆਂ ਹੋਇਆਂ ਕਿਸੇ ਦੇ ਗੋਲੀ ਮਾਰ ਦੇਵੇ ਤੇ ਉਹਨੂੰ ਅੱਤਵਾਦੀ ਕਿਹਾ ਜਾਊ। ਉਹਨੇ ਬਹੁਤ ਵੱਡਾ ਧਰੋਹ ਕਮਾਇਆ, ਅਨੈਤਿਕਤਾ ਇਹਨੂੰ ਕਹਿੰਦੇ ਆ। ਵਿਸ਼ਵਾਸਘਾਤ ਕੀਤਾ ਇਹਦੇ ਪਿਓ ਨੇ। ਕਹੀ ਜਾਓ ਸ਼ਹੀਦ, ਕਹਿਣ ਨੂੰ ਕੀ ਆ, ਭਿੰਡਰਾਂ ਵਾਲੇ ਨੂੰ ਵੀ ਸ਼ਹੀਦ ਕਹੀ ਜਾਂਦੇ ਆ। ਪਰ ਜਿਹੜੇ ਬੰਦੇ ਨੂੰ ਵਫਾਦਾਰੀ ਵਾਸਤੇ ਗਨਮੈਨ ਨਾਲ ਰੱਖਿਆ ਹੋਵੇ, ਵਿਸ਼ਵਾਸ ਕਰਕੇ ਕਿ ਸਰਦਾਰ ਬੰਦੇ ਮੇਰੇ ਨਾਲ ਗਨਮੈਨ ਨੇ, ਤੇ ਉਹੀ ਬੰਦਾ ਗੋਲੀ ਮਾਰ ਦੇਵੇ ਤੇ ਇਹ ਕਹਿਣ ਸਾਡਾ ਪਿਓ ਸ਼ਹੀਦ ਹੈ। ਮੈਂ ਕਹਿੰਦਾ ਦੁਨੀਆ ਇੱਧਰ ਦੀ ਇੱਧਰ ਹੋ ਜਾਏ ਜੇ ਕੋਈ ਮੇਰੇ ਕੋਲ ਪੁੱਛੇ ਵੀ ਇਹਦਾ ਪਿਓ ਸ਼ਹੀਦ ਹੈ।
ਜਿਹੜਾ MP ਬਣਿਆ ਸਰਬਜੀਤ, ਇਹਦਾ ਪਿਓ ਸ਼ਹੀਦ ਹੈ? ਮੈਂ ਕਿਹਾ ਨਹੀਂ, ਅੱਤਵਾਦੀ ਹੈ। ਮੈਂ ਨਾਂ ਤੱਕ ਨਹੀਂ ਲੈਣਾ ਉਹਦਾ। ਕਿਉਂ ਲਈਏ ਅਸੀਂ? ਕੱਲ੍ਹ ਨੂੰ ਕੋਈ ਇਦਾਂ ਦਾ ਬੰਦਾ ਘਟੀਆ ਕਰਤੂਤ ਕਰੇ, ਅਸੀਂ ਉਹਨੂੰ ਸ਼ਹੀਦ ਕਵਾਂਗੇ? ਇੱਕ ਇਹ ਆਪਣੀ ਡਿਊਟੀ ਤੇ ਖੜਾ ਬੰਦਾ ਆਪਣਾ ਫਰਜ਼ ਨਹੀਂ ਨਿਭਾ ਰਿਹਾ, ਅਸੀਂ ਉਹਨੂੰ ਸ਼ਹੀਦ ਕਵਾਂਗੇ? ਬਿਲਕੁਲ ਨਹੀਂ ਕਹਿ ਸਕਦੇ, ਅੱਤਵਾਦੀ ਹੈ। ਠੀਕ ਹੈ, ਸਾਡੀ ਕੌਮ ਦੇ ਕੁਝ ਘੜੰਮ ਚੌਧਰੀ ਨੇ, ਕਹਿੰਦੇ ਕਹੀ ਜਾਣ ਦੇ, ਬਥੇਰੇ ਸ਼ਹੀਦ ਬਣਾਏ ਆ ਇੱਥੇ। ਪਰ ਮੈਂ ਸ਼ਰੇਆਮ ਕਹਿਣਾ ਵੀ ਉਸ ਬੰਦੇ ਨੇ ਇੰਦਰਾ ਗਾਂਧੀ ਦਾ ਕਤਲ ਕਰਕੇ ਬੇਵਫਾਈ ਕੀਤੀ ਹੈ। ਵਫਾਦਾਰ ਹੁੰਦਾ ਹੈ ਸਿਕਿਉਰਿਟੀ ਗਾਰਡ ਜਿਹੜਾ ਨਾਲ ਹੋਵੇ, ਜੇ ਉਹੀ ਗੋਲੀ ਮਾਰ ਦਿੰਦਾ ਹੈ ਤਾਂ ਕੀ ਹੈ ਬਈ? ਤੇ ਇਹ ਜਿਹੜਾ ਬੰਦਾ ਕਹਿੰਦਾ ਨਾ ਮੇਰਾ ਕੋਈ ਭਰਾ, ਨਾ ਮੇਰੀ ਕੋਈ ਭੈਣ, ਇਦਾਂ ਹੀ ਇਹਦੇ ਪਿਓ ਨੇ ਕਿਹਾ ਹੋਣਾ। ਹੁਣ ਇਹ ਜਦੋਂ ਵੀਡੀਓ ਪੈਣੀ ਆ ਨਾ, ਤੇ ਸਾਡੇ ਘੜੰਮ ਚੌਧਰੀਆਂ ਦੇ ਮਿਰਚਾਂ ਬਹੁਤ ਲੱਗਣੀਆਂ ਨੇ। ਬੂਟਾ ਸਿੰਘ ਨੇ ਸਾਡੇ ਸ਼ਹੀਦ ਨੂੰ ਇਦਾਂ ਕਹਿਤਾ, ਹੋ ਤੁਹਾਡਾ ਸ਼ਹੀਦ। ਅਸੀਂ ਕਿਉਂ ਕਹੀਏ ਬਈ? ਅਸੀਂ ਕਿਉਂ ਕਹੀਏ? ਤੁਸੀਂ ਬਰਦਾਸ਼ਤ ਕਰੋਗੇ? ਪੰਜਾਬ ਦਾ ਮੁੱਖ ਮੰਤਰੀ ਹੋਵੇ, ਇੰਡੀਆ ਦਾ ਪ੍ਰਧਾਨ ਮੰਤਰੀ ਹੋਵੇ, ਉਹਨੂੰ ਕੋਈ ਬੰਦਾ ਗੋਲੀ ਮਾਰ ਕੇ ਕਤਲ ਕਰੇ, ਅਸੀਂ ਉਹਨੂੰ ਸ਼ਹੀਦ ਕਵਾਂਗੇ? ਕਦੇ ਵੀ ਨਹੀਂ ਕਹਿ ਸਕਦੇ। ਜਿਹਨੇ ਕਹਿਣਾ ਕਹੀ ਚੱਲੋ। ਕਿੱਡੀ ਬੇਵਕੂਫੀ ਅਸੀਂ ਕਰ ਰਹੇ ਹਾਂ, ਇਹਨਾਂ ਲੋਕਾਂ ਨੂੰ MP ਬਣਾਤਾ ਜਿਹਨੂੰ ਧੇਲੇ ਦੀ ਅਕਲ ਨਹੀਂ ਯਾਰ। ਸੁਣ ਲਿਓ ਵੀਡੀਓ, ਜਿਹਨੇ ਗਾਲਾਂ ਕੱਢਣੀਆਂ ਕੱਢੀ ਚਲੋ, ਅਸੀਂ ਤਾਂ ਇਦਾਂ ਹੀ ਬੋਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।